ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਬੇ ਸਮੇਂ ਤੋਂ ਅਸੀਂ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਕੋਈ ਨਾ ਕੋਈ ਮੁੱਦਾ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ, ਸਾਡੇ ਨਾਲ B K U Lakhowal ਦੀ ਸਾਰੀ ਲੀਡਰਸ਼ਿਪ ਮੋਗੇ ਜ਼ਿਲ੍ਹੇ ਦੀ ਬੈਠੀ ਹੈ ਤੇ ਸਾਡੇ ਨਾਲ ਮੌਜੂਦ ਆ ਭੁਪਿੰਦਰ ਸਿੰਘ ਜੀ ਦੌਲਤਪੁਰਾ। ਦੌਲਤਪੁਰਾ ਸਾਹਿਬ, ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਸਾਡੇ ਚੈਨਲ ਤੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਪਿਛਲੇ ਦਿਨੀ ਇੱਕ ਵਿਵਾਦ ਉੱਠ ਕੇ ਸਾਹਮਣੇ ਆਇਆ ਕਿ ਸਾਡੇ ਲੋਕਾਂ ਦਾ ਇੱਕ ਚੁਣਿਆ ਹੋਇਆ ਨੁਮਾਇੰਦਾ ਬੀਬੀ ਕੰਗਣਾ ਰਣੌਤ ਏਅਰਪੋਰਟ ਤੇ ਪਹੁੰਚਦੀ ਆ ਤੇ ਉੱਥੇ ਇੱਕ ਮਹਿਲਾ ਪੁਲਿਸ ਅਫਸਰ ਦੇ ਨਾਲ ਕੁਝ ਗਲਤ ਸ਼ਬਦਾਵਲੀ ਦੀ ਵਰਤੋਂ ਦੇ ਨਾਲ ਉੱਥੇ ਉਹਨਾਂ ਦਾ ਵਿਵਾਦ ਖੜਾ ਹੋ ਜਾਂਦਾ ਹੈ। ਉਸ ਵਿਵਾਦ ਨੂੰ ਕਿਵੇਂ ਦੇਖਦੇ ਹੋ ਤੇ ਜਿਹੜਾ ਪੰਜਾਬ ਦੇ ਵਿੱਚ ਲੋਕ ਉਹਨਾਂ ਦੇ ਕੁਝ ਹੱਕ ਦੇ ਵਿੱਚ ਆ ਤੇ ਕੁਝ ਵਿਰੋਧ ਦੇ ਵਿੱਚ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡੇ N S T V channel ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀ ਤੁਸੀਂ ਲੋਕਾਂ ਦੀ ਆਵਾਜ਼ ਹੈ ਲੋਕਾਂ ਦੀ ਕਚਹਿਰੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ, ਤੁਹਾਡਾ ਇਸ ਗੱਲੋਂ ਧੰਨਵਾਦ ਹੈ। ਜਿਹੜਾ ਤੁਸੀਂ ਵਿਵਾਦ ਦੀ ਗੱਲ ਕਰਦੇ ਹੋ, ਇਹ ਬਹੁਤ ਮੰਦਭਾਗੀ ਗੱਲ ਹੋਈ ਹੈ, ਕਿਉਂਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ ਉਹਨਾਂ ਤੋਂ ਅਸੀਂ ਸੇਧ ਲੈਣੀ ਹੁੰਦੀ ਹੈ।
ਜੀ ਜੀ।
ਸਾਨੂੰ ਅਸੀਂ ਉਹਨਾਂ ਨੂੰ ਚੰਗੇ ਸਮਝਦਾਰ ਲੋਕ ਉਹਨਾਂ ਨੂੰ ਚੁਣਦੇ ਆ ਵੀ ਇਹ ਸਾਡੇ ਨੁਮਾਇੰਦੇ ਵਧੀਆ ਹੈ।
ਜੀ।
ਜਿਹੜੀ ਉਹਨਾਂ ਨੂੰ ਦਸ ਪੰਦਰਾਂ ਲੱਖ ਵੋਟਰ ਉਹਨਾਂ ਨੂੰ ਵੋਟ ਪਾ ਕੇ ਚੁਣ ਕੇ ਨੁਮਾਇੰਦੇ ਅਸੀਂ ਅਸੈਂਬਲੀਆਂ 'ਚ, ਵਿਧਾਨ ਸਭਾ 'ਚ ਭੇਜਦੇ ਆ, ਅਸੀਂ ਉਹਨਾਂ ਤੋਂ ਇਹ ਉਮੀਦ ਰੱਖ ਕੇ ਨਹੀਂ ਭੇਜਦੇ ਵੀ ਸਾਨੂੰ ਉਹ ਭੱਦੀ ਸ਼ਬਦਾਵਲੀ ਵਰਤਣ।
ਜੀ। ਜੀ।
ਜਿਹੜੀ ਸ਼ਬਦਾਵਲੀ ਵਰਤੀ ਆ, ਉਹ ਸ਼ਬਦਾਵਲੀ ਦੇ ਉੱਤੇ ਜਿਹੜੀ ਸਾਡੀ ਪੰਜਾਬ ਦੀ ਧੀ ਨੇ ਉਹਦੇ ਚਪੇੜ ਮਾਰੀ ਆ ਮੂੰਹ ਦੇ ਉੱਤੇ।
ਜੀ।
ਇਹ ਗੱਲ ਉਹਦੀ ਇੱਕ ਉਹ ਆਪਦੀ ਜ਼ੁਬਾਨ ਦੇ ਨਾਲ ਹੀ ਉਹਨੇ ਚਪੇੜ ਖਾਧੀ ਹੈ, ਨਾ ਕਿ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਹੈ।
ਜੀ।
ਕਿਉਂਕਿ ਜੋ ਸਰਕਾਰੀ ਤੌਰ ਤੇ ਪ੍ਰੋਟੋਕੋਲ ਮੁਤਾਬਕ ਉਹ ਸਾਡੇ ਜਿਹੜੀ ਸਾਨੂੰ ਪਤਾ ਲੱਗਿਆ, ਪ੍ਰੋਟੋਕੋਲ ਮੁਤਾਬਕ ਉਹ ਜਦੋਂ ਆਏ ਸੀ ਲਾਈਨ ਦੇ ਵਿੱਚ ਲੱਗੇ ਆ, ਤੇ ਜਦੋਂ ਉਹਨਾਂ ਨੇ ਆਪਦਾ ਪਰਸ ਬੈਗ ਜੋ ਵੀ ਚੈਕਿੰਗ ਉਹਨਾਂ ਦੇ ਕਰਾਉਣ ਤੱਕ, ਸਿਰਫ ਲੜਕੀ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਦਾ ਸਾਨੂੰ ਪਰਸ ਚੈੱਕ ਕਰਾਓ।
ਜੀ। ਜੀ।
ਉਹਨਾਂ ਨੇ ਨਾ ਵੇਖ ਕੇ, ਪਲੇਟ ਦੇ ਉੱਤੇ ਵੇਖ ਕੇ ਤੇ ਉਹਨਾਂ ਨੂੰ ਅੱਖ ਅੱਤਵਾਦੀ ਵੱਖਵਾਦੀ ਦੱਸਿਆ, ਜੋ ਵੀ ਦੱਸਿਆ। ਸਾਨੂੰ ਪੰਜਾਬ ਦੀ ਸਮੁੱਚੀ ਕਮਿਊਨਿਟੀ ਨੂੰ ਅੱਤਵਾਦੀ ਦੱਸਣਾ, ਸਮੁੱਚੇ ਪੰਜਾਬ ਨੂੰ ਅੱਤਵਾਦੀ ਦੱਸਣਾ ਬਹੁਤ ਹੀ ਨਿੰਦਣਯੋਗ ਗੱਲ ਹੈ, ਕਿਉਂਕਿ ਇਸ ਫੁੱਲਾਂ ਦੇ ਗੁਲਦਸਤੇ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਹਿੰਦੂ, ਸਿੱਖ, ਈਸਾਈ ਸਾਰੀਆਂ ਕਮਿਊਨਿਟੀਆਂ ਰਹੀਆਂ, ਸਾਰੇ ਇੱਕ ਦੂਜੇ ਦਾ ਸਤਿਕਾਰ ਕਰਦੇ ਆ ਤੇ ਸਦਭਾਵਨਾ ਬਣਾ ਕੇ ਰੱਖਦੇ ਆ।
ਜੀ।
ਜਿਹੜੀ ਇਸ ਤਰ੍ਹਾਂ ਦੇ ਚਿੱਕੜ ਉਛਾਲਣੇ ਆ, ਇਹ ਬਹੁਤ ਮੰਦਭਾਗੀ ਗੱਲ ਹੈ। ਚਪੇੜ ਮਾਰੀ ਅਸੀਂ ਕਿਸੇ ਨੇ ਨਹੀਂ ਵੇਖੀ, ਚੈਨਲਾਂ ਉਹਦੇ ਉੱਤੇ ਚੱਲਦਾ ਅਸੀਂ ਵੇਖਿਆ, ਅਸੀਂ ਉਹਦੀ ਚਪੇੜ ਨਹੀਂ ਦੇਖੀ।
ਜੀ। ਜੀ।
ਫਿਰ ਵੀ ਉਹਦਾ ਜਿਹੜਾ ਗਾਰਡ ਆ, ਸੁਰੱਖਿਆ ਗਾਰਡ ਹੈ, ਕੋਈ ਇੱਕ ਲੇਡੀਜ਼ ਖੜੀ ਆ, ਉਹਦੇ ਪਿੱਛੇ ਇਸ ਤਰ੍ਹਾਂ ਕਰਦਾ।
ਜੀ।
ਹਾਲਾਂਕਿ ਬਰਾਬਰ ਪੈਰਲਲ ਉਹਦਾ ਪਰਚਾ ਹੋਣਾ ਚਾਹੀਦਾ। ਅਸੀਂ ਮੰਗ ਕਰਦੇ ਹਾਂ ਇਸ ਗੱਲ ਦੀ ਵੀ ਜੇ ਉਸ ਲੜਕੀ ਦੇ ਉੱਤੇ ਜਿਹੜੀਆਂ ਧਾਰਾਵਾਂ ਲਾਈਆਂ ਉਹਦੇ ਤੇ ਵੀ ਪਰਚਾ ਹੋਣਾ ਚਾਹੀਦਾ। ਇੱਕ ਉਹ ਚੁਣਿਆ ਹੋਇਆ ਨੁਮਾਇੰਦਾ, ਉਹ ਚੁਣੇ ਹੋਏ ਨੁਮਾਇੰਦੇ ਪ੍ਰੋਟੋਕਾਲ ਨੂੰ ਉਹਨਾਂ ਨੇ ਦਖਲਅੰਦਾਜ਼ੀ ਕਰਕੇ ਸਰਕਾਰ ਦੇ ਕੰਮ ਦੇ ਵਿੱਚ ਉਹਨੇ ਦਖਲਅੰਦਾਜ਼ੀ ਕੀਤੀ ਹੈ, ਉਹਦੇ ਮੁਤਾਬਕ ਉਹਦੇ ਤੇ ਵੀ ਪਰਚਾ ਬਣਦਾ ਸਾਡਾ। ਅਸੀਂ ਮੰਗ ਕਰਦੇ ਹਾਂ ਇਸ ਗੱਲ ਨੂੰ ਵੀ ਉਹਦੇ ਤੇ ਵੀ ਪਰਚਾ ਹੋਣਾ ਚਾਹੀਦਾ।
ਜੇ ਅੱਜ ਗੱਲ ਕਰੀਏ ਕਿਸਾਨੀ ਮੁੱਦਿਆਂ ਨੂੰ ਲੈ ਕੇ, ਪਿਛਲੇ ਇੱਕ ਮਹੀਨੇ ਤੋਂ ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਹੈ ਤੇ ਸੰਤਾਲੀ ਤੋਂ ਟੈਂਪਰੇਚਰ ਮੁੜ ਕੇ ਇੱਕ ਇੱਕ ਦੋ ਦਿਨਾਂ ਦੀ ਬਾਰਿਸ਼ ਦੇ ਨਾਲ ਥੋੜਾ ਜਿਹਾ ਬਾਰਿਸ਼ ਘਟ ਗਿਆ ਹੈ। ਕਾਫੀ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਲੋਕ ਕਿਸਾਨਾਂ ਦੇ ਉੱਪਰ ਇਲਜ਼ਾਮ ਲਾਉਂਦੇ ਵੀ ਕਿਸਾਨ ਪਾਣੀ ਨੂੰ ਖਰਾਬ ਕਰਦੇ, ਪਾਣੀ ਧਰਤੀ ਦੇ ਥੱਲੋਂ ਕੱਢਦੇ ਆ। ਸਰਕਾਰੀ ਰਿਪੋਰਟ ਵੀ ਅੱਜ ਪਿਛਲੇ ਇੱਕ ਦੋ ਦਿਨਾਂ ਵਿੱਚ ਇਹ ਕਹਿੰਦੇ ਵੀ ਪਾਣੀ ਦਾ ਪੱਧਰ ਹੇਠਾਂ ਗਿਆ ਹੈ। ਕੀ ਇਹਦੇ ਵਿੱਚ ਇਕੱਲਾ ਕਿਸਾਨ ਹੀ ਜ਼ਿੰਮੇਵਾਰ ਆ ਪਾਣੀ ਧਰਤੀ ਦੇ ਥੱਲੋਂ ਕੱਢਣ ਤੇ ਜਾਂ ਕੋਈ ਹੋਰ ਵੀ ਹੈ?
ਦੇਖੋ ਜੀ, ਜਿਹੜਾ ਕਿਸਾਨ ਆ ਉਹ ਇੱਕ ਅੰਨਦਾਤਾ ਹੈ।
ਜੀ।
ਕੁੱਲ ਮੁਲਕ ਦਾ ਉਹ ਢਿੱਡ, ਜਿਹੜੇ ਜੀਵ ਜਾ ਹੈਗੇ ਇੱਥੇ ਵਸਦੇ ਆ, ਜਿਨ੍ਹਾਂ ਦੇ ਵਿੱਚ ਵਾਹਿਗੁਰੂ ਨੇ ਜਾਨ ਬਖਸ਼ੀ ਆ, ਇਨਸਾਨੀਅਤ ਨੂੰ ਅੰਨ ਪੈਦਾ ਕਰਕੇ ਦਿੰਦਾ ਹੈ।
ਜੀ।
ਉਹ ਅੰਨ ਪੈਦਾ ਹੁੰਦਾ ਜਲ ਨਾਲ, ਪਾਣੀ ਨਾਲ।
ਜੀ।
ਜੇ ਸਾਡਾ ਧਰਤੀ ਚੰਗਾ, ਵਾਤਾਵਰਨ ਸਾਡਾ ਸਾਫ਼ ਹੈ, ਅਸੀਂ ਉਹਨੂੰ ਅੰਨ ਪੈਦਾ ਕਰਦੇ ਹਾਂ।
ਜੀ।
ਕਿਸੇ ਵੀ ਕਿਸਾਨ ਦੀ ਇਹ ਕੋਈ ਮੁੱਖ ਮਨਸ਼ਾ ਨਹੀਂ ਗੀ, ਨਿੱਜੀ ਮਨਸ਼ਾ ਨਹੀਂ ਗੀ ਵੀ ਸਾਡਾ ਵਾਤਾਵਰਨ ਖਰਾਬ ਹੋਵੇ, ਸਾਡਾ ਪੌਣ ਪਾਣੀ ਖਰਾਬ ਹੋਵੇ।
ਜੀ। ਜੀ। ਜੀ।
ਜਿੱਥੋਂ ਤੱਕ ਗੱਲ ਪਾਣੀ ਦਾ, ਇਹ ਸਾਡੇ ਲਈ ਬਹੁਤ ਹੀ ਚਿੰਤਾ ਦਾ ਵਿਸ਼ਾ। ਅਸੀਂ ਇਸ ਗੱਲ ਨੂੰ ਚਿੰਤਾ ਦਾ ਵਿਸ਼ਾ ਸਮਝਦੇ ਹਾਂ ਤੇ ਅਸੀਂ ਇਸ ਗੱਲ ਦੀ ਬਾਬਤ ਸੰਜੀਦਾ ਵੀ ਹੈ, ਪੂਰੀ ਤਨਦੇਹੀ ਨਾਲ ਲੱਗੇ ਹੋਏ ਹਾਂ ਵੀ ਪਾਣੀ ਦਾ ਸਾਡਾ ਜਿੰਨਾ ਘੱਟ ਤੋਂ ਘੱਟ ਬਚਾਅ ਹੋ ਸਕੇ ਅਸੀਂ ਉਹਦਾ ਬਚਾਅ ਕਰੀਏ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਪਾਣੀ ਸਾਫ਼ ਸੁਥਰਾ ਦੇ ਕੇ ਜਾਈਏ।
ਜੀ। ਜੀ। ਦੌਲਤਪੁਰਾ ਸਾਹਿਬ, ਪਿਛਲੇ ਦੋ ਚਾਰ ਦਿਨਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਵੀ ਗਏ ਆ, ਪਿਛਲੇ ਦਿਨੀ ਵੋਟਾਂ ਵੀ ਲੰਘ ਕੇ ਗਈਆਂ। ਕਾਫੀ ਪਿੰਡਾਂ ਦੇ ਕਿਸਾਨਾਂ ਦੇ ਵੱਲੋਂ ਜਿਹੜੇ ਦਰਖਤ ਪੱਟੇ ਜਾਂਦੇ ਆ, ਚਾਰ ਪੰਜ ਪਿੰਡਾਂ ਦੇ ਵਿੱਚ ਦੇਖਿਆ ਸੀ, ਨਾਮ ਤਾਂ ਨਹੀਂ ਲੈਣਾ ਉਹਨਾਂ ਪਿੰਡਾਂ ਦਾ, ਜਿਹੜੇ ਕਿਸਾਨ ਵੀਰ ਦਰਖਤ ਲਾਉਂਦੇ ਆ ਆਪਣੇ ਹਰਿਆਲੀ ਖਤਮ ਹੁੰਦੀ ਜਾਂਦੀ ਹੈ ਤੇ ਗਰਮੀ ਵੱਧਦੀ, ਤਪਸ਼ ਵੱਧਦੀ ਜਾਂਦੀ ਹੈ। ਉਸ ਸੰਬੰਧੀ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਤਾਂ ਪਹਿਲਾਂ ਆਪਦੇ ਜਥੇਬੰਦੀ ਵੱਲੋਂ ਵੀ ਅਪੀਲ ਕੀਤੀ ਹੈ ਵੀ ਵੱਧ ਤੋਂ ਵੱਧ ਸਾਨੂੰ ਦਰਖਤ ਲਾਉਣੇ ਚਾਹੀਦੇ ਆ, ਲਾਉਣੇ ਵੀ ਆ ਅਸੀਂ, ਕਿਸਾਨ ਲਾਉਂਦਾ ਵੀ ਹੈ, ਪਰ ਇਹ ਇਕੱਲੇ ਕਿਸਾਨਾਂ ਦੇ ਸਿਰ ਨਹੀਂ।
ਜੀ। ਜੀ। ਜੀ।
ਜਦੋਂ ਅਸੀਂ ਸਮੁੱਚੀ ਮਨੁੱਖਤਾ ਸਾਹ ਲੈਂਦੇ ਆ, ਤਿੰਨ ਕਰੋੜ ਦੀ ਆਬਾਦੀ ਦੇ ਵਿੱਚ, ਜੇ ਪੰਜਾਬ ਦੇ ਵਿੱਚ ਅਸੀਂ ਗਿਣਦੇ ਵੀ ਤਿੰਨ ਕਰੋੜ ਦੀ ਤਕਰੀਬਨ ਆਬਾਦੀ ਹੈਗੀ ਆ, ਤੇ ਹਰੇਕ ਇੱਕ ਇੱਕ ਮਨੁੱਖ ਦਰਖਤ ਲਾ ਦੇਵੇ, ਸਾਡਾ ਤਿੰਨ ਕਰੋੜ ਦਰਖਤ ਲੱਗ ਸਕਦਾ।
ਜੀ। ਜੀ। ਜੇ
ਹਰੇਕ ਮਨੁੱਖੀ ਸਮੁੱਚੀ ਮਨੁੱਖਤਾ ਨੂੰ ਇਹ ਚਾਹੀਦਾ ਵੀ ਦਰਖਤ ਲਾਈਏ ਵੱਧ ਤੋਂ ਵੱਧ।
ਜੇ ਆਪਾਂ ਪਿਛਲੇ ਦਿਨਾਂ ਤੋਂ ਦੇਖੀਏ, ਪੰਜਾਬ ਦੇ ਵਿੱਚ ਦੀ ਦੋ ਤਿੰਨ ਨੈਸ਼ਨਲ ਹਾਈਵੇ ਵੀ ਲੰਘੇ, ਉੱਥੋਂ ਵੀ ਜਿਹੜੇ ਇਹਨਾਂ ਨੇ ਠੇਕੇਦਾਰ ਆ ਉਹਨਾਂ ਨੇ ਦਰਖਤ ਪੁੱਟੇ ਆ ਤੇ ਦੋਸ਼ ਇਕੱਲਾ ਕਿਸਾਨਾਂ ਦੇ ਉੱਪਰ ਦਿੱਤਾ ਜਾਂਦਾ, ਇਹ ਕਿਵੇਂ?
ਬਿਲਕੁਲ ਇਹ ਗੱਲ ਸਹੀ ਹੈ ਜੀ, ਕਿਉਂਕਿ ਸਾਨੂੰ ਸੜਕਾਂ ਸਾਡੀਆਂ ਬਹੁਤ ਵਧੀਆ ਬਣੀਆਂ ਹੋਈਆਂ, ਸਾਨੂੰ ਵੱਡੀਆਂ ਸੜਕਾਂ ਦੀ ਸਾਨੂੰ ਲੋੜ ਨਹੀਂ ਗੀ, ਕਿਉਂਕਿ ਇਹ ਜਿਹੜੀਆਂ ਸੜਕਾਂ ਬਣ ਰਹੀਆਂ ਇਹ ਬੜੇ ਕਾਰਪੋਰੇਟ ਘਰਾਣਿਆਂ ਦੇ ਇਸ਼ਾਰਿਆਂ ਦੇ ਉੱਤੇ ਕੰਮ ਹੋ ਰਿਹਾ।
ਜੀ। ਜੀ। ਜੀ।
ਤੇ ਸਾਡੀ ਸਮਝ ਇਹ ਕਹਿੰਦੀ ਆ ਵੀ ਸਾਨੂੰ ਤਾਂ ਅਸੀਂ ਤਾਂ ਵੱਧ ਤੋਂ ਵੱਧ ਪੰਜਾਬ 'ਚ ਜਾਣਾ, ਜਾਂ ਸਾਨੂੰ ਟ੍ਰੇਨਾਂ ਹੈਗੀਆਂ, ਸਾਨੂੰ ਇੰਨੀਆਂ ਸੜਕਾਂ ਵੱਡੀਆਂ ਦੀ ਕੀ ਲੋੜ ਹੈਗੀ?
ਜੀ। ਜੀ।
ਦਰਖਤ ਉਹਦੇ ਸਾਡਾ ਬਹੁਤ ਖਰਾਬ ਹੁੰਦਾ ਸੜਕਾਂ ਤੋਂ। ਅਸੀਂ ਇਸ ਗੱਲ ਦੀ ਗੱਲ ਉਹ ਕੰਮ ਮੰਗਦੇ ਹਾਂ ਵੀ ਇਹਨਾਂ ਪੱਟਣ ਦੀ ਬਜਾਏ ਦਰਖਤ ਵੱਧ ਤੋਂ ਵੱਧ ਲਾਏ ਜਾਣ, ਇਹ ਸੜਕਾਂ ਤੇ ਸਾਨੂੰ ਹਜੇ ਬਾਹਲੀ ਲੋੜ ਨਹੀਂ।
ਪਿਛਲੇ ਦਿਨੀ ਕਿਸਾਨਾਂ ਵੱਲੋਂ ਜਾਂ ਕੁਝ ਹੋਰਾਂ ਲੋਕਾਂ ਵੱਲੋਂ ਵੀ ਦਰਖਤ ਸਾੜੇ ਗਏ ਆ ਤੇ ਉਹਦਾ ਇਕੱਲਾ ਦੋਸ਼ ਕਿਸਾਨਾਂ ਸਿਰ ਹੀ ਮੜਿਆ ਜਾਂਦਾ ਵੀ ਕਿਸਾਨ ਹੀ ਦਰਖਤ ਸਾੜਦਾ ਹੈ।
ਅਸੀਂ ਨਿਮਰਤਾ ਸਹਿਤ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਜਿਹੜਾ ਕਣਕ ਦਾ ਨਾੜ ਹੈ ਨਾ, ਉਹਨੂੰ ਅੱਗ ਨਾ ਲਾਈ ਜਾਵੇ।
ਜੀ ਜੀ
ਜੇ ਕਿਤੇ ਕਿਤੇ ਅੱਗ ਕਿਸੇ ਵਜ੍ਹਾ ਦੇ ਨਾਲ ਲੱਗ ਜਾਂਦੀ ਹੈ, ਉਹਨੂੰ ਕੋਸ਼ਿਸ਼ ਕਰੋ ਰਲ ਕੇ ਬੁਝਾਉਣ ਦੀ, ਕਿਉਂਕਿ ਕਣਕ ਦੇ ਨਾੜ ਨੂੰ ਅੱਗ ਲੱਗਣੀ ਸਾਡਾ ਸਰਦਾ ਜੇ ਕਿਤੇ ਹੋਏ, ਕਿਉਂਕਿ ਹਰੇਕ ਚੀਜ਼ ਨੂੰ ਲੋੜ ਹੈ ਸਾਡੇ ਵਾਤਾਵਰਨ ਸਾਫ਼ ਦੀ।
ਜੀ ਜੀ
ਕਣਕ ਦੇ ਨਾੜ ਨੂੰ ਅਸੀਂ ਅੱਗ ਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਸਾਨੂੰ। ਅਸੀਂ ਕਿਸਾਨਾਂ ਨੂੰ ਵੀ ਨਿਮਰਤਾ ਸਹਿਤ ਅਪੀਲ ਕਰਦੇ ਹਾਂ, ਸਾਡੇ ਕਿਸਾਨ ਦਾ ਕਿਸੇ ਦਾ ਜੀਅ ਨਹੀਂ ਕਰਦਾ ਵੀ ਅਸੀਂ ਅੱਗ ਲਾਈਏ। ਝੋਨੇ ਨੂੰ ਵੀ ਲਾ ਕੇ ਰਾਜੀ ਨਹੀਂ ਲੱਗਦਾ, ਝੋਨੇ ਦੀ ਅੱਗ ਲਾਉਣੀ ਸਿਰਫ ਮਜਬੂਰੀ ਬਣਦੀ ਹੈ, ਕਿਉਂਕਿ ਸਮਾਂ ਥੋੜ੍ਹਾ ਹੁੰਦਾ, ਅਗਲੀ ਕਣਕ ਦੀ ਬਿਜਾਈ ਕਰਨੀ ਹੁੰਦੀ ਹੈ, ਉਹਦੇ ਕਰਕੇ ਜਿਹੜਾ ਮਗਰਲਾ ਨਾੜ ਹੁੰਦਾ ਉਹਦਾ ਕੋਈ ਹੱਲ ਨਹੀਂ ਜ਼ਿਆਦਾ ਮਿਲਦਾ ਸਾਨੂੰ। ਤੇ ਅਸੀਂ ਸਰਕਾਰਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਉਹਦਾ ਸਾਨੂੰ ਠੋਸ ਤਰੀਕੇ ਦਾ ਹੱਲ ਦਿੱਤਾ ਜਾਵੇ ਤੇ ਜਿਹੜਾ ਅਸੀਂ ਉਹ ਕਣਕ ਦੇ ਨਾੜ ਨੂੰ ਜਾਂ ਝੋਨੇ ਦੇ ਨਾੜ ਨੂੰ ਅੱਗ ਨਾ ਲਾਈਏ।
ਇਹ ਸੀ ਸਾਡੇ ਨਾਲ ਅੱਜ ਸਾਡੇ ਚੈਨਲ ਦੇ ਵਿੱਚ ਬੀਕੇਯੂ ਲੱਖੋਵਾਲ ਦੇ ਸੀਨੀਅਰ ਆਗੂ ਭੁਪਿੰਦਰ ਸਿੰਘ ਜੀ ਦੌਲਤਪੁਰਾ। ਇਹਨਾਂ ਦੇ ਨਾਲ ਸਾਡੀ ਗੱਲਬਾਤ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਲਾਈਕ ਕਰਕੇ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।